ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਇੱਕ ਸਲਾਬਤਪੁਰੇ ਤੋਂ ਹੁੰਦਾ ਹੋਇਆ ਪੱਤੋ ਹੀਰਾ ਸਿੰਘ ਦੇ ਵਿੱਚ ਦੀ ਜਵਾਹਰ ਸਿੰਘ ਵਾਲਾ ਖੋਟਿਆਂ ਤਾਈਂ N254 road ਬਣ ਰਿਹਾ, ਜੋ ਕਿ ਪਿੰਡ ਪੱਤੋ ਹੀਰਾ ਸਿੰਘ ਦੇ ਵਾਸੀਆਂ ਲਈ ਬਹੁਤ ਵੱਡੀ ਔਕੜ, ਮੁਸੀਬਤ, ਸਮੱਸਿਆ ਤੇ ਸਿਰਦਰਦੀ ਬਣਿਆ ਹੋਇਆ। ਸੋ ਪਿੰਡ ਪੱਤੋ ਹੀਰਾ ਸਿੰਘ ਦੇ ਇੱਕ ਵਫਦ ਮਾਨਯੋਗ SDM Nihal Singh ਵਾਲਾ ਨੂੰ ਕੱਲ੍ਹ ਮਿਲਿਆ, ਜਿਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਪਿੰਡ ਪੱਤੋ ਹੀਰਾ ਸਿੰਘ ਦੇ ਲੋਕਾਂ ਦੀਆਂ ਔਕੜਾਂ, ਮੁਸੀਬਤਾਂ, ਸਮੱਸਿਆਵਾਂ ਸੁਣੀਆਂ ਜਾਣ ਤੇ ਤੁਰੰਤ ਮੌਕਾ ਦੇਖਿਆ ਜਾਵੇ ਤੇ ਇਹ ਜਿਹੜਾ ਕੰਮ ਆ N254 road ਦਾ, ਉਹ ਤੁਰੰਤ ਬੰਦ ਕੀਤਾ ਜਾਵੇ। ਇਸ ਤੋਂ ਇਲਾਵਾ ਅੱਜ ਪਿੰਡ ਪੱਤੋ ਹੀਰਾ ਸਿੰਘ ਦਾ ਇੱਕ ਇਕੱਠ ਆ ਜਿਹੜਾ ਪਿੰਡ ਪੱਤੋ ਹੀਰਾ ਸਿੰਘ ਦੇ ਹਰਿੰਦਰ ਸਿੰਘ ਬਰਾੜ ਜੀ, ਹੈਪੀ ਪੱਤੋ ਜੀ ਨੂੰ ਮਿਲਿਆ, ਜਿਨ੍ਹਾਂ ਨੇ ਉਸ ਰੋਡ ਦੇ ਪ੍ਰਤੀ ਔਕੜਾਂ, ਮੁਸੀਬਤਾਂ, ਸਮੱਸਿਆਵਾਂ ਤੇ ਰਾਏ ਸਲਾਹ ਮਸ਼ਵਰਾ ਕੀਤਾ ਤੇ ਸਰਪੰਚ ਸਾਹਿਬ ਨੇ ਇਸ ਬਾਰੇ ਜਾਣਕਾਰੀ ਦਿੱਤੀ ਸਮੁੱਚੇ ਮੀਡੀਆ ਨੂੰ ਵੀ ਤੇ ਲੋਕਾਂ ਨੂੰ ਵੀ ਕਿ ਮੈਂ 6 ਤਰੀਕ ਤੋਂ ਪਹਿਲਾਂ ਹੀ ਇਸ ਰੋਡ ਦੇ ਪ੍ਰਤੀ ਮਾਨਯੋਗ BDPO ਰਾਹੀਂ ਮਾਨਯੋਗ SDM ਸਾਹਿਬ ਨੂੰ ਪੱਤਰ ਦੇ ਚੁੱਕਾ ਕਿ ਪਿੰਡ ਪੱਤੋ ਹੀਰਾ ਸਿੰਘ ਦੀ ਲੋਕਾਂ ਦੇ ਲਈ ਇਹ ਬਹੁਤ ਵੱਡਾ ਹੀ ਇੱਕ ਸਮੱਸਿਆ ਬਣ ਚੁੱਕੀ ਹੈ। ਪਿੰਡ ਪੱਤੋ ਹੀਰਾ ਸਿੰਘ ਦੇ ਵਸਨੀਕ ਆ ਜਿਹੜੇ ਇਸ ਰੋਡ ਤੋਂ ਬਹੁਤ ਦੁਖੀ ਨੇ, ਤੰਗ ਨੇ, ਪਰੇਸ਼ਾਨ ਨੇ। ਜੇਕਰ ਇਹ ਰੋਡ ਬਹੁਤ ਉੱਚਾ ਬਣਦਾ ਹੈ, ਜਿਹੜੇ ਹਿਸਾਬ ਨਾਲ 4-5 ਫੁੱਟ ਕਿਹਾ ਜਾਂਦਾ ਹੈ, ਤਾਂ ਪਿੰਡ ਪੱਤੋ ਹੀਰਾ ਸਿੰਘ ਦੇ ਡੁੱਬਣ ਦਾ, ਹੋਰ ਨਾ ਜਾਨੀ ਮਾਲੀ ਨੁਕਸਾਨ ਹੋਣ ਦਾ ਬਹੁਤ ਵੱਡਾ ਖਤਰਾ ਹੈ। ਤਾਂ ਗੁੱਸੇ ਦੇ ਵਿੱਚ ਆਏ, ਰੋਸ ਦੇ ਵਿੱਚ ਆਏ ਲੋਕਾਂ ਨੇ ਕੱਲ੍ਹ ਜਿਹੜਾ ਇਹ ਰੋਡ ਹੈ ਦਾ ਕੰਮ ਆ, ਜਿਹੜਾ ਖਾਲਾ ਬਣ ਰਿਹਾ ਸੀ 4-5 ਫੁੱਟ ਉੱਚਾ, ਉਹ ਬੰਦ ਕਰਤਾ ਸੀ ਤੇ ਕੰਮ ਅੱਜ ਵੀ ਬੰਦ ਹੈ। ਤੋਂ ਫਿਕਰਮੰਦ ਮੀਡੀਆ ਰਾਹੀਂ ਪੇਸ਼ ਕਰਨ ਜਾ ਰਹੇ ਹਾਂ ਤੁਹਾਡੇ ਸਾਹਮਣੇ ਅੱਜ ਦੀ ਰਿਪੋਰਟ। ਕੀ ਕਹਿ ਰਹੇ ਦੁਕਾਨਦਾਰ, ਕੀ ਕਹਿ ਰਹੇ ਨੇ ਪੰਚਾਇਤ ਤੇ ਕੀ ਕਹਿ ਰਹੀ ਸਮੁੱਚੀ ਪਬਲਿਕ, ਪੇਸ਼ ਕਰਨ ਲੱਗਾ ਤੁਹਾਡੇ ਸਾਹਮਣੇ ਜੋ ਅੱਜ ਦੀ ਰਿਪੋਰਟ ਹੈ। ਹਾਂਜੀ ਬਾਈ ਜੀ, ਕੀ ਸਮੱਸਿਆ ਜੀ?
ਆਹ ਦੇਖੋ ਜੀ, ਹੁਣ ਬਾੜ ਦੇਖੋ ਕਿੰਨਾ ਨੀਵਾਂ ਤੇ ਸੜਕ ਕਿੰਨੀ ਉੱਚੀ ਆ, ਵੀ ਹੁਣ ਅਸੀਂ ਪੌੜੀ ਲਾ ਕੇ ਚੜਿਆ ਕਰਾਂਗੇ ਇੱਥੋਂ ਦੀ। ਹੁਣ ਮਕਾਨ ਬਣੇ ਹੋਏ ਆ, ਕਿੰਨਾ ਨੁਕਸਾਨ ਹੋਊਗਾ ਇਸ ਚੀਜ਼ ਦਾ। ਤੇ ਰੋਡ ਬਣੇ, ਸਾਨੂੰ ਕੋਈ ਇਤਰਾਜ਼ ਨਹੀਂ ਰੋਡ ਬਣਨ ਤੇ, ਰੋਡ ਬਣੇ ਪਰ ਪਹਿਲਾਂ ਵਾਲੇ ਲੈਵਲ ਤੇ ਹੀ ਬਣੇ, ਨਾਲਾ ਉੱਚਾ ਨਹੀਂ ਬਣਨਾ ਚਾਹੀਦਾ। ਨਾ ਹੀ ਅਸੀਂ ਰੋਡ ਚੌੜਾ ਹੋਣ ਦੀ ਸਾਡੀ ਗੱਲ ਹੋਈ ਸੀ ਵੀ ਰੋਡ ਚੌੜਾ ਹੋਊਗਾ, ਅਸੀਂ ਰੋਡ ਚੌੜਾ ਕਰਾ ਕੇ ਰਾਜੀ ਆ, ਪਰ ਉੱਚਾ ਕਰਾ ਕੇ ਨਹੀਂ ਰਾਜੀ।
ਹੋਰ ਅੰਕਲ, ਤੁਸੀਂ ਕੀ ਕਹੋਗੇ? ਤੁਹਾਡਾ ਘਰ ਆ ਜੀ।
ਘੱਟ ਤੋਂ ਘੱਟ ਸਾਡਾ ਹੁਣ 8 ਲੱਖ ਰੁਪਈਆ ਮੇਰਾ ਲੱਗੂ ਲੈਂਟਰ ਉੱਚੇ ਕਰਨ।
ਹਾਂਜੀ।
ਤੇ ਉਹਦਾ ਕੌਣ ਜ਼ਿੰਮੇਦਾਰ?
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਰਦੇ ਹਾਂ ਵੀ ਇਹਨੂੰ ਨੀਵਾਂ ਹੋਵੇ ਯਾਰ ਨਾਲਾ।
ਅਸੀਂ ਕਹਿੰਦੇ ਵੀ ਨੀਵਾਂ ਹੋਵੇ ਜੀ ਇਹ। ਹਾਂ, ਬਹੁਤ ਨੀਵਾਂ ਹੋਵੇ। ਇੰਨੇ ਕਿਹਦੇ ਕੋਲ ਪੈਸੇ ਆ ਵੀ ਅਗਲਾ ਉਹਦੀ ਕਰ ਲੂਗਾ ਇਹ ਚੱਕ ਕੇ।
ਇੰਨੇ ਪੈਸੇ ਲਾ ਕੇ ਅਸੀਂ ਕਿੱਥੋਂ ਪੈਸੇ ਲਿਆਉਣੇ ਨੇ?
4-4 ਫੁੱਟ ਚੱਕਤਾ ਜੀ ਇਹਨਾਂ ਨੇ। ਇਹਦਾ ਮਸਲਾ ਹੱਲ ਹੋਣਾ ਚਾਹੀਦਾ ਨੀਵੇਂ ਦਾ ਬਸ। ਸੜਕ ਚੌੜੀ ਹੋ ਜੇ, ਕੋਈ ਚੱਕਰ ਨਹੀਂਗਾ।
ਸੜਕ ਰਹਿਣੀ ਚਾਹੀਦੀ ਆ ਵੀ ਪਹਿਲਾਂ ਵਾਲਾ ਲੈਵਲ ਸਾਨੂੰ ਮਨਜ਼ੂਰ ਆ।
ਹਾਂਜੀ, ਫਿਰ ਆਪਾਂ ਕੀ ਚਾਹੁੰਦੇ ਆ ਜੀ?
ਅਸੀਂ ਕਹਿੰਦੇ ਜੀ ਪਹਿਲਾਂ ਵਾਲੇ ਲੈਵਲ ਤੇ ਬਣਨੀ ਚਾਹੀਦੀ ਸੜਕ ਬਸ।
ਪਹਿਲਾਂ ਵਾਲੇ ਲੈਵਲ ਤੇ ਬਣੇ ਜੀ, ਪੁਰਾਣੇ ਲੈਵਲ ਤੇ ਬਣੇ, ਉੱਚੀ ਕਰਦੇ ਆ ਸਾਨੂੰ ਛੱਤਾਂ ਚੱਕਣੀਆਂ ਪੈਣਗੀਆਂ, ਲੈਂਟਰ ਸਾਰੇ, ਸਾਰਾ ਮਕਾਨ ਸਾਡਾ ਬੇਕਾਰ ਹੁੰਦਾ।
ਪਹਿਲਾਂ ਲੈਵਲ ਤੇ ਸਹੀ ਆ, ਕੋਈ ਪ੍ਰੋਬਲਮ ਨਹੀਂ ਗੀ। ਬਣ ਜੇ, ਚੌੜੀ ਹੋ ਜੇ, ਕੋਈ ਪ੍ਰੋਬਲਮ ਨਹੀਂ ਸਾਨੂੰ ਸੜਕ ਦੀ। ਹਾਂ, ਆਹ ਦੇਖੋ ਜੀ ਕਿੰਨਾ ਮਕਾਨ ਨੀਵਾਂ ਇੱਧਰਲੇ।
ਹਾਂ, ਆਹ ਵੇਖੋ ਬਾਈ ਜੀ, ਤੁਸੀਂ ਆਹ ਗੇਟ ਦੇਖ ਰਹੇ ਹੋ ਤੇ ਜਿਹੜਾ ਗੇਟ ਦੇ ਉੱਤੋਂ ਮੇਰੇ ਹਿਸਾਬ ਨਾਲ 5 ਫੁੱਟ 6 ਫੁੱਟ ਆ ਜਿਹੜਾ ਇਹ ਉੱਚਾ ਹੋ ਗਿਆ ਹੈ।
ਦੇਖੋ, ਹਾਂ ਦੇਖੋ, ਆਹ ਦੇਖੋ ਜੀ, ਇੱਥੋਂ ਤਾਂ ਹੀ ਆ ਇੱਥੋਂ ਤਾਂ, ਹਾਂ ਇੱਥੋਂ ਤਾਂ ਹੀ ਦੇਖੋ।
ਇੰਨਾ ਹਾਰਾ।
ਤੇ ਮਕਾਨ ਤਾਂ ਜ਼ਿੰਦਗੀ ਦੇ ਵਿੱਚ ਬੰਦਾ ਇੱਕ ਵਾਰੀ ਬਣਾਉਂਦਾ, ਬਾਰ-ਬਾਰ ਨਹੀਂ ਬਣਦਾ ਗਾ। ਹਾਂਜੀ, ਇਹ ਸਾਡੇ ਦਰਮਿਆਨ ਸਪੂਰਨ ਸਿੰਘ ਜੀ ਫੌਜੀ ਸਾਹਿਬ ਨੇ, ਜਿਨ੍ਹਾਂ ਦਾ ਮਕਾਨ ਹੈ ਆਹ ਤੁਸੀਂ ਵੇਖ ਰਹੇ ਹੋ। ਇਹਨਾਂ ਦੇ ਗੇਟ ਦੇ ਅੱਗੇ ਆ ਕਿੱਡੀ ਵੱਡੀ ਕੰਧ ਮਾਰੀ ਆ 4 ਫੁੱਟ ਦੀ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਆਪਾਂ।
ਮੈਂ ਤਾਂ ਕੰਮ ਆ ਇੱਥੇ।
ਹਾਂਜੀ ਅੰਕਲ ਜੀ, ਜਿਹੜਾ ਆਹ ਰੋਡ ਬਣ ਰਿਹਾ ਜੀ 4-5 ਫੁੱਟ ਆ ਜਿਹੜਾ ਆਹ ਨਾਲਾ ਜਿਹੜਾ ਬਣਾਇਆ ਰਿਹਾ ਹੈ ਨਾ, ਤੇ ਇਹਦੀ ਤੁਹਾਨੂੰ ਕੀ ਸਮੱਸਿਆ, ਕੀ ਕਹੋਗੇ ਇਹਦੇ ਬਾਰੇ?
ਇਹ ਸਾਰਾ ਗਲਤ ਬਣ ਰਿਹਾ ਜੀ। ਇਹ ਪਹਿਲੇ ਲੇਬਰ 'ਚ ਹੀ ਬਣਨਾ ਚਾਹੀਦਾ ਸੜਕ ਤੇ ਬਸ ਸਭ ਤੰਗੀ, ਸਾਰਿਆਂ ਨੂੰ ਤੰਗੀ ਆ ਰਹੀ ਹੈ।
ਹਾਂਜੀ,
ਇਹ ਸਭ ਦੇ ਘਰ ਨੀਵੇਂ ਹੋ ਰਹੇ ਆ। ਬਹੁਤ ਮੁਸ਼ਕਲ ਦਾ ਕੰਮ ਹੈ, ਗਰੀਬ ਜਨਤਾ ਨੂੰ ਬਹੁਤ ਹੀ ਮੁਸ਼ਕਲ ਆ ਜਾਣਾ ਸਾਰਾ ਘਰ ਲਾਂਘਾ ਬੰਦ ਹੋ ਗਿਆ, ਟੱਪਣਾ ਸੱਪਣਾ ਵੀ ਬਹੁਤ ਮੁਸ਼ਕਲ ਹੋ ਗਿਆ।
ਨਾਗਾ ਬੰਦ ਹੋ ਗਿਆ, ਘਰੇ ਨਹੀਂ ਵੜ ਸਕਦੇ ਬੰਦੇ।
ਜੇਕਰ ਇਹ ਸੰਬੰਧਿਤ ਅਧਿਕਾਰੀ ਪ੍ਰਸ਼ਾਸਨ ਨਹੀਂ ਮੰਨਦਾ ਫੇਰ ਕੀ ਕਰੋਗੇ?
ਫੇਰ ਅਸੀਂ ਧਰਨੇ ਲਾਵਾਂਗੇ ਜੀ। ਸੜਕ ਮਹਿਕਮਾ ਮੁਰਦਾਬਾਦ, ਸੜਕ ਮਹਿਕਮਾ ਮੁਰਦਾਬਾਦ, ਮੁਰਦਾਬਾਦ।
ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਕਮਲਦੀਪ ਸਿੰਘ ਹੈ ਜੀ।
ਅੱਛਾ, ਜਿਹੜਾ ਨਾਲਾ ਬਣ ਰਿਹਾ ਇਹਦੇ ਬਾਰੇ ਕੀ ਕਹੋਗੇ ਜੀ?
ਅਸੀਂ ਇਹ ਕਹਿੰਦੇ ਆ ਜੀ, ਆਹ ਜਿਹੜਾ ਹੁਣ ਕਸਿਆ ਵਾ, ਸਾਨੂੰ ਇੱਕ ਅੱਧੇ ਦਿਨ ਦੇ ਵਿੱਚ ਤਾਂ ਹੱਲ ਕਰਨੀ, ਸਾਨੂੰ ਲੰਘਣਾ ਕਰਨਾ ਔਖਾ ਹੋਇਆ ਵਾ ਪੂਰਾ।
ਅੱਛਾ ਜੀ,
ਕਿੱਥੋਂ ਦੇ ਟੱਪਣਾ ਹੈ, ਕਿੱਥੋਂ ਦੇ ਲੰਘਣਾ ਹੈ ਘਰਾਂ ਤੋਂ,
ਹਾਂਜੀ, ਸਾਡਾ ਤਾਂ ਬਾਹਲਾ ਔਖਾ ਹੋਇਆ। ਅਸੀਂ ਕੋਈ ਬੱਚਾ ਢਿੱਲਾ ਹੋ ਜਾਏ, ਕੋਈ ਦਵਾਈ ਨਹੀਂ ਦਵਾ ਸਕਦੇ, ਮੋਟਰਸਾਈਕਲ ਲਾ ਸਕਦੇ, ਕਾਰ ਨਹੀਂ ਲਾ ਸਕਦੇ ਅੰਦਰ ਅਸੀਂ, ਸਾਡਾ ਕੰਮ ਖੜਾ ਜੀ।
ਕਾਰੋਬਾਰ ਸਾਰਾ ਬੰਦ।
ਇਹਦਾ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਆਪਦਾ ਟਾਈਮ ਤੋਂ ਟਾਈਮ ਕੱਢ ਕੇ ਇਹਦਾ ਮਸਲੇ ਦਾ ਹੱਲ ਕਰੇ।
ਕਿੰਨੇ ਕੁ ਦਿਨਾਂ ਦਾ ਤੁਸੀਂ ਸਮਾਂ ਦਿੰਦੇ ਹੋ ਸੰਬੰਧਿਤ ਅਧਿਕਾਰੀਆਂ ਨੂੰ?
ਬਸ ਇੱਕ ਅੱਧੇ ਦਿਨ ਚ ਜੀ, 2 ਦਿਨਾਂ ਤਾਈਂ ਸਾਨੂੰ ਇਹ ਦੱਸ ਦੇਣ, ਕਰ ਦੇਣ ਹੱਲ।
ਜੇ ਨਹੀਂ ਪੱਟਦੇ ਇਹ ਸਮਾਨ ਫਿਰ ਕੀ ਕਰੋਗੇ?
ਇਹ ਅਸੀਂ ਖੋਲ ਦਿਆਂਗੇ ਜੀ, ਅਸੀਂ ਲਾਂਘਾ ਬਣਾਵਾਂਗੇ ਜੀ, ਸਾਡਾ ਔਖਾ ਜੀ।
ਅੱਛਾ ਅੰਕਲ ਜੀ, ਤੁਸੀਂ ਕੀ ਕਹੋਗੇ
ਹਾਂ ਜੀ, ਲਾਂਘਾ ਸਾਨੂੰ ਚਾਹੀਦਾ। ਹੁਣ ਲੰਘਣਾ ਕਿੱਧਰ ਦੀ ਹੈ?
ਦੇਖ ਲਓ ਕਿ ਘਰ 2-2 ਫੁੱਟ 3-3 ਫੁੱਟ ਦਾ ਘਰ ਹੀ ਨਹੀਂ ਰਹਿ ਲੰਘ।
ਅਸੀਂ ਲੰਘਣਾ ਕਿੱਧਰ ਦੀ ਹੈ? ਹੁਣ ਮੂਹਰੇ ਤਾਂ ਕੰਧਾਂ ਕੱਢਤੀਆਂ ਇਹਨਾਂ ਨੇ, ਕਿੱਥੋਂ ਦੀ?
ਜੀ?
ਹਾਂ, ਅੰਦਰ ਕਿਵੇਂ ਜਾਣਾ ਹੈ?
ਹਾਂਜੀ ਆਂਟੀ, ਕੀ ਨਾਮ ਆ ਜੀ?
ਮਹਿੰਦਰ ਕੌਰ ਹੈ ਜੀ।
ਅੱਛਾ ਆਂਟੀ, ਜਿਹੜਾ ਰੋਡ ਬਣ ਰਿਹਾ ਇਹਦੇ ਬਾਰੇ ਜਾਣਕਾਰੀ ਦਿਓ, ਕੀ ਸਮੱਸਿਆ ਤੁਹਾਨੂੰ? ਇਹ ਬਣ ਕਾਹਤੋਂ ਨਹੀਂ ਦਿੰਦੇ?
ਸਾਨੂੰ ਬਹੁਤ ਜ਼ਿਆਦੇ ਆ।
ਕਾਹਦੀ ਸਮੱਸਿਆ ਤੁਹਾਨੂੰ?
ਸਾਨੂੰ ਇੱਕ ਤਾਂ ਸਾਡਾ ਲਾਂਘਾ ਨਹੀਂ ਛੱਡਿਆ
ਲੰਘਣ ਟੱਪਣ ਦੀ ਆ ਸਾਡੀ, ਲਾਂਘਾ ਹੀ ਬੰਦ।
ਹਾਂਜੀ,
ਤੇ ਬਹੁਤ ਜ਼ਿਆਦਾ ਸੜਕ ਚੱਕਤੀ ਤੇ ਸਾਨੂੰ ਬਹੁਤ ਮੁਸ਼ਕਲ ਆ।
ਅੱਛਾ ਜੀ।
ਤੇ ਵੀ ਸਾਨੂੰ ਸਰਕਾਰਾਂ ਇੰਨਾ ਕਾਹਤੋਂ ਤੰਗ ਕਰਦੀਆਂ? ਅਸੀਂ ਡੁੱਬਾਂਗੇ, ਸਾਡੇ ਘਰ ਅਸੀਂ ਕਿੱਥੋਂ ਗਰੀਬ ਬਣਾ ਲਾਂਗੇ?
ਅੱਛਾ, ਜੇ ਇਹ ਨਹੀਂ ਆਹ ਸੜਕ ਬੰਦ ਕਰਦੇ ਫਿਰ ਕੀ ਕਰੋਗੇ ਤੁਸੀਂ?
ਫਿਰ ਅਸੀਂ ਧਰਨਾ ਲਾਵਾਂਗੇ, ਜਿੰਨੇ ਜਿੰਨੇ ਜੋਗਰੇ ਹੋਏ ਅਸੀਂ ਉੱਥੇ ਬੈਠਾਂਗੇ,
ਕੀ ਮੰਗ ਤੁਹਾਡੀ, ਮੰਗ ਕੀ ਆ ਤੁਹਾਡੀ?
ਜਿੱਥੇ ਅੱਗੇ ਅਸੀਂ।
ਹਾਂ ਆਂਟੀ, ਤੁਸੀਂ ਬੋਲੋ, ਤੁਹਾਡੀ ਮੰਗ ਕੀ ਆ ਜੀ?
ਵੀ ਸਾਨੂੰ ਉੱਥੇ ਹੀ ਮਨਜ਼ੂਰ ਹੈ ਜਿੱਥੇ ਅੱਗੇ ਸੜਕ ਸੀ।
ਅੱਛਾ, ਇਹਨਾਂ ਨੇ ਪਹਿਲਾਂ ਤੁਹਾਨੂੰ ਕਿਹਾ ਸੀ ਵੀ ਉੱਥੇ ਬਣੂਗੀ, ਤੇ ਹੁਣ ਕਿੰਨੇ ਫੁੱਟ ਉੱਪਰ ਚੱਕ ਰਹੇ ਆ ਇਹ?
ਹਾਂ, ਆਂਦੇ ਸੀ ਵੀ ਉੱਥੇ ਹੀ ਬਣੂਗੀ। ਹੁਣ 4 ਫੁੱਟ ਆ, 4 ਫੁੱਟ ਚੱਕ ਰਹੇ ਆ ਤੇ ਸਾਡਾ ਤਾਂ ਜਮਾਂ ਹੀ ਨਾਕਾ ਬੰਦ ਹੋ ਗਿਆ, ਜਮਾਂ ਹੀ ਕੰਧਾਂ
ਠੀਕ ਹੈ।
ਸਾਡੇ ਘਰ ਡਿੱਗ ਪੈਣਗੇ,
ਕੱਢਤੀਆਂ।
ਬੱਚੇ ਸਾਡੇ।
ਆ
ਬੱਚੇ ਸਾਡੇ ਅਸੀਂ ਕਿੱਥੋਂ ਲੰਘਾਂਗੇ?
ਤੁਸੀਂ ਦੇਖ ਸਕਦੇ ਹੋ, ਆਹ ਗਲੀ ਹੈ ਤੇ ਆਹ ਗਲੀ ਦਾ ਰਸਤਾ ਜਿਹੜਾ ਬੰਦ ਕਰਿਆ ਪਿਆ ਤੇ ਇਹ ਜਿਹੜੀ ਮੇਨ ਗਲੀ ਆ ਪਿੰਡ ਦੀ, ਇਹ ਸਾਰੇ ਪਿੰਡ ਨੂੰ ਗਲੀ ਜੋੜਦੀ ਹੈ।
ਸਾਡੇ ਪਾਣੀ ਕਿੱਥੋਂ ਦੀ ਲੰਘ।
ਆਹ ਦੇਖੋ ਕਿੰਨਾ 5-5 ਫੁੱਟ ਆ ਜਿਹੜਾ ਉੱਚਾ ਕਰਤਾ ਤੇ ਪਿੰਡ ਪੱਤੋ ਹੀਰਾ ਸਿੰਘ ਦੇ ਜਿਹੜੇ ਵਸਨੀਕ ਆ, ਉਹਨਾਂ ਨੂੰ ਬਹੁਤ ਵੱਡੀ ਇਹ ਸਮੱਸਿਆ। ਉਹਨਾਂ ਨੇ ਆਖਿਆ ਕਿ ਜੇਕਰ ਕਿਸੇ ਤਰ੍ਹਾਂ ਦੀ ਸਾਡੀ ਗੱਲਬਾਤ ਨਹੀਂ ਸੁਣਦੇ ਤਾਂ ਧਰਨੇ ਦੀ ਰੂਪਰੇਖਾ ਜਿਹੜੀ ਤਿਆਰ ਕੀਤੀ ਜਾਊਗੀ। ਹਾਂਜੀ, ਅੱਜ ਪਿੰਡ ਪੱਤੋ ਹੀਰਾ ਸਿੰਘ ਦਾ ਸਮੂਹ ਦੁਕਾਨਦਾਰ ਭਾਈਚਾਰਾ ਤੇ ਸਮੂਹ ਨਗਰ ਨਿਵਾਸੀ, ਮੋਹਤਬਾਰ ਆਗੂ, ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਸੰਸਥਾਵਾਂ ਦੇ ਆਗੂ ਸਾਹਿਬਾਨ ਆ ਜਦੋਂ ਉਹ ਮਾਨਯੋਗ ਸਰਪੰਚ ਹਰਿੰਦਰ ਸਿੰਘ ਜੀ ਬਰਾੜ ਕੋਲ, ਪੱਤੋ ਹੀਰਾ ਸਿੰਘ ਕੋਲ ਪਹੁੰਚੇ ਆ। NH 254 Salabatpura ਤੋਂ ਖੋਟੇ ਤੱਕ ਇੱਕ ਰੋਡ ਬਣ ਰਿਹਾ, ਉਹ ਰੋਡ ਦੀ ਕੋਈ ਸਮੱਸਿਆ ਹੈ ਤੇ ਸੋ ਗੱਲਬਾਤ ਕਰਦੇ ਆ ਉਹਨਾਂ ਨਾਲ। ਹਾਂਜੀ ਡਾਕਟਰ ਸਾਹਿਬ, ਅੱਜ ਆਪਾਂ ਸਰਪੰਚ ਸਾਹਿਬ ਕੋਲੇ ਸਮੂਹ ਦੁਕਾਨਦਾਰ ਭਾਈਚਾਰਾ ਤੇ ਮੋਹਤਬਾਰ ਆਗੂ ਪਹੁੰਚੇ ਹੋ, ਕੀ ਸਮੱਸਿਆ ਸਰ ਜੀ?
ਸਮੱਸਿਆ ਸਰ ਜੀ, ਜਿਹੜੀ ਸੜਕ ਬਣ ਰਹੀ ਹੈ ਉਹ ਕਾਫੀ ਉੱਚੀ ਬਣ ਰਹੀ ਹੈ, ਠੀਕ ਹੈ ਜੀ।
ਹਾਂਜੀ।
ਸੜਕ ਦੇ ਤਕਰੀਬਨ 3-4 ਫੁੱਟ ਉੱਪਰ ਕੰਧ ਤੋਂ ਕੱਢੀ ਰਹੀ ਹੈ, ਠੀਕ ਹੈ ਜੀ।
ਹਾਂਜੀ।
ਘਰਾਂ ਦਾ ਕੰਮ ਬਿਲਕੁਲ ਬੰਦ ਹੋ ਗਿਆ, ਦੁਕਾਨਾਂ ਦਾ ਕੰਮ ਵੀ ਸਾਡਾ ਬੰਦ ਹੋ ਜਾਣਾ, ਠੀਕ ਹੈ ਜੀ।
ਹਾਂਜੀ।
ਕੋਈ ਸੀਵਰੇਜ ਵਗੈਰਾ ਸਾਨੂੰ ਲੱਗ ਨਹੀਂ ਰਿਹਾ ਸਹੀ ਹੋਊਗਾ। ਇਹਦੇ ਨਾਲ ਇਕੱਲੇ ਦੁਕਾਨਦਾਰਾਂ ਨੂੰ ਨਹੀਂ, ਸਾਰੇ ਪਿੰਡ ਨੂੰ ਹੀ ਔਖਾ ਹੋ ਜਾਣਾ।
ਜੀ। ਜੀ।
ਅਸਲੀ ਵੀ ਸਮੁੱਚੇ ਤਦੇ ਇਕੱਠੇ ਹੋ ਕੇ ਆਏ ਹਾਂ ਸਰਪੰਚ ਸਾਹਿਬ ਕੋਲੇ ਵੀ ਸਾਡਾ ਹੱਲ ਕਰਾਇਆ ਜਾਵੇ। ਇਹਨਾਂ ਨੇ ਐਪਲੀਕੇਸ਼ਨ ਲਿਖੀ ਆ, BDO ਸਾਹਿਬ ਨੂੰ ਭੇਜੀ ਆ, ਇਹਨਾਂ ਨੇ ਕਾਰਵਾਈ ਸ਼ੁਰੂ ਕਰਤੀ ਹੈ, ਠੀਕ ਹੈ। ਵੀ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਕਹਿ ਰਹੇ ਹਾਂ ਵੀ ਇਹ ਇਕੱਲੇ ਦੁਕਾਨਦਾਰਾਂ ਦਾ, ਅੱਡੇ ਵਾਲਿਆਂ ਦਾ ਕੰਮ ਨਹੀਂ ਹੈਗਾ, ਸਭ ਦਾ ਕੰਮ, ਸਾਰੇ ਸਹਿਯੋਗ ਦਿਓ।
ਅੱਛਾ, ਜੇਕਰ ਰੋਡ ਵਾਲੇ ਨਹੀਂ ਮੰਨਦੇ ਫਿਰ ਕੀ ਰੂਪਰੇਖਾ ਤਿਆਰ ਕਰੋਗੇ?
ਫਿਰ ਧਰਨਾ ਲਾਵਾਂਗੇ,
ਹਾਂਜੀ
ਤਾਂ ਧਰਨਾ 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 ਲੱਗੂਗਾ, ਸਾਰੇ ਜਿਵੇਂ ਪਿੰਡ ਦੇ ਸਹਿਮਤੀ ਨਾਲ ਸਾਰਾ ਕੁਝ ਹੋਊਗਾ।
ਧਰਨਾ ਲਾਵਾਂਗੇ।
ਜੀ।
ਰੋਡ ਵੀ ਰੋਕਿਆ ਜਾ ਸਕਦਾ, ਸਭ ਕੁਝ ਰੋਕਿਆ ਜਾ ਸਕਦਾ ਜੀ।
ਹਾਂਜੀ ਸਰਪੰਚ ਸਾਹਿਬ, ਜਿਹੜੇ ਅੱਜ ਆਪਣੇ ਸਤਿਕਾਰਯੋਗ ਦੁਕਾਨਦਾਰ ਭਾਈਚਾਰਾ ਆਇਆ ਹੈ ਨਾ, ਇਹਨਾਂ ਬਾਰੇ ਜਿਹੜੀ ਤੁਸੀਂ ਗੱਲਬਾਤ ਕੀਤੀ ਹੈ, ਕੋਈ ਸਮੱਸਿਆ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜਾਣਕਾਰੀ ਇਦਾਂ ਵੀ ਜਿਵੇਂ ਪਹਿਲਾਂ ਪੰਚਾਇਤ ਸੀ ਆਪਣੀ, ਜਦੋਂ ਰੋਡ ਦੀ ਰੂਪਰੇਖਾ ਤਿਆਰ ਕਰਦੇ ਸੀ ਉਹ, ਇਹ ਉਦੋਂ ਵੀ ਬਾਈਪਾਸ ਨਿਕਲਿਆ ਜਾ ਸਕਦਾ ਸੀ।
ਜੀ।
ਜਿਵੇਂ ਖਾਈ ਪਿੰਡ 'ਚ ਇਹਨਾਂ ਨੇ ਬਾਈਪਾਸ ਹੀ ਕੱਢਿਆ, ਆਪਣੇ ਹੀ ਬਾਈਪਾਸ ਨਿਕਲ ਸਕਦਾ ਸੀ, ਐਡੀ ਕੋਈ ਗੱਲ ਨਹੀਂ ਸੀ।
ਜੀ।
ਹੁਣ ਵੀ ਕੱਢ ਸਕਦੇ ਆ ਇਹ, ਇਹਨਾਂ ਕੋਲੇ ਸਾਰੇ ਹੱਲ ਹੀ ਹੁੰਦੇ ਆ। ਤੇ ਜੇ ਨਹੀਂ ਆਪਣੀ ਗੱਲ ਮੰਨਣਗੇ ਤਾਂ ਫਿਰ ਆਪਾਂ ਧਰਨਾ ਲਾਵਾਂਗੇ, ਹੋਰ ਕੀ ਹੱਲ ਆ ਆਪਣੇ ਕੋਲ, ਧਰਨਾ ਹੀ ਹੱਲ ਹੁੰਦਾ।
ਅੱਛਾ ਸਰ, ਜਿਹੜੀ ਕਾਰਵਾਈ ਕਰੀ, ਐਪਲੀਕੇਸ਼ਨ ਦਿੱਤੀ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਆਪਾਂ BDPO madam ਰਾਹੀਂ SDM madam ਨੂੰ ਦੇ ਕੇ ਆਏ ਹਾਂ ਦਰਖਾਸਤ ਇਹ, ਤੇ ਨਾਲ ਇਹਦੇ ਆਪਾਂ ਸਾਰੀਆਂ ਫੋਟੋਆਂ ਵੀ ਲਾਈਆਂ ਵਾ ਰੋਡ ਦੀਆਂ, ਵੀ ਜਿਹਨਾਂ ਦਰਵਾਜ਼ੇ ਘੱਟੋ ਘੱਟ ਤੁਸੀਂ ਦੇਖ ਲਓ ਵੀ ਇਹ ਬੰਦਾ ਜਿਨ੍ਹਾਂ ਦੇ ਬਾਰ ਨੇ ਆਹ, ਤੇ 4-4 5-5 ਫੁੱਟ ਤਾਂ ਉਹਨਾਂ ਦੇ ਬਾਰਾਂ ਮੂਹਰੇ ਗਿਆ ਹੋਇਆ ਹਨਾ, ਤੇ ਅਗਲਾ ਲੰਘੂ ਕਿੱਥੋਂ ਦੀ ਹੈਂ, ਪੌੜੀ ਲਾਇਆ ਕਰੂਗਾ ਬਾਹਰ ਆਉਣ ਲੱਗਿਆ।
ਜੀ। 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 ਹਾਂਜੀ। ਜੀ। ਬਿਲਕੁਲ।
ਦੇਖੋ ਲੈ ਹਾਲ ਦੇਖੋ ਕੀ ਆ ਹਨਾ।
ਹਾਂਜੀ ਹਾਂਜੀ, ਹਾਲਾਤ ਬਹੁਤ ਮਾੜੇ ਆ ਜੀ।
ਘਰੋਂ ਨਿਕਲਣੇ ਔਖੇ ਕੀਤੇ ਪਏ।
ਤੁਸੀਂ ਮੌਕੇ ਦੀ ਵੀ ਬਣਾ ਕੇ ਪਾ ਦਿਓ, ਅਗਲਾ ਕਿਵੇਂ ਨਿਕਲੂਗਾ ਮੈਨੂੰ ਦੱਸੋ ਤੁਸੀਂ।
ਹਾਂਜੀ ਹਾਂਜੀ।
ਇਹ ਕੋਈ ਗੱਲ ਥੋੜਾ ਏ, ਕੋਈ ਪੁੱਛਦਾ ਹੀ ਨਹੀਂ ਯਾਰ।
ਹਾਂਜੀ ਹਾਂਜੀ। ਹਾਂਜੀ।
ਅੰਨੀ ਪੀਂਦੀ ਉਹਦੇ ਕਹਿਣ ਨੂੰ ਕੁੱਤੇ ਚੱਟਦੇ ਵਾਲੀ ਗੱਲ।
ਫਿਰ ਸੰਬੰਧਿਤ ਅਧਿਕਾਰੀਆਂ ਨੇ ਕੀ ਭਰੋਸਾ ਦਿੱਤਾ ਸਰ?
ਉਹ ਤਾਂ ਕਹਿੰਦੇ ਆ ਕੱਲ ਦਾ ਕਹਿੰਦੇ ਸੀ ਵੀ ਮੀਟਿੰਗ ਰੱਖਾਂਗੇ ਅਸੀਂ, ਜੋ ਤੁਹਾਡੀ ਸਮੱਸਿਆ ਹੈ ਉਹਦਾ ਹੱਲ ਕਰਾਂਗੇ।
ਹਾਂਜੀ।
ਬਾਕੀ ਦੇਖੋ ਜਿਵੇਂ ਮਿਲਦੇ ਆ ਹਨਾ।
ਹਾਂਜੀ ਸਰ, ਕੀ ਕਹੋਗੇ ਜੀ?
ਅਸੀਂ ਤਾਂ ਸਾਰੇ ਜਣੇ ਇਹੀ ਕਹਿੰਦੇ ਵੀ ਇੱਥੇ ਹੱਲ ਕੀਤਾ ਜਾਵੇ, ਸਾਡੀ ਦੁਕਾਨਦਾਰੀ ਖਤਮ ਹੁੰਦੀ ਹੈ ਜੇ ਰੋਡ ਉੱਚਾ ਹੁੰਦਾ ਜੀ।
ਸਾਡੀ ਇਹੀ ਬੇਨਤੀ ਆ ਵੀ ਜਿਹੜਾ ਲੈਵਲ ਪਹਿਲਾਂ ਚੱਲ ਰਿਹਾ ਸੜਕ ਦਾ, ਬਸ ਉਹੀ ਲੈਵਲ ਰੱਖਿਆ ਜਾਵੇ। ਸੜਕ ਨੂੰ ਦੁਬਾਰਾ ਪ੍ਰੋਪਰ ਤਰੀਕੇ ਨਾਲ ਉਹਨੂੰ ਹੀ ਤਿਆਰ ਕੀਤਾ ਜਾਵੇ, ਜ਼ਿਆਦਾ ਉੱਚੀ ਨਾ ਕੀਤੀ ਜਾਵੇ, ਤਾਂ ਕਿ ਪਿੰਡ ਦਾ ਸਾਰਾ ਪਾਣੀ ਲੰਘ ਸਕੇ ਉੱਥੋਂ ਦੀ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਉੱਚੀ ਬਹੁਤ ਆ ਬਈ, 4-5 ਫੁੱਟ ਉੱਚੀ ਬਹੁਤ ਹੁੰਦੀ ਆ। ਉਹ ਤਾਂ ਪਾਣੀ ਨਹੀਂ, ਕੱਲ ਨੂੰ ਜੇ ਮੰਨ ਕੇ ਚੱਲ ਪਾਣੀ ਜ਼ਿਆਦਾ ਆ ਗਿਆ, ਕੀ ਹੱਲ ਕੀ ਆ? ਕੋਈ ਹੱਲ ਨਹੀਂ, ਉਹ ਤਾਂ ਠੱਲ ਲੱਗ ਜਾਣੀ ਆ, ਪਿੰਡ ਡੁੱਬੂਗਾ ਸਾਰਾ।
ਪਿੰਡ ਡੁੱਬੂਗਾ ਹੀ,
ਪਿੰਡ ਡੁੱਬੂਗਾ, ਹੱਲ ਹੀ ਕੋਈ ਨਹੀਂ ਹੈਗਾ।